ਹੋਵੇ। ਤੇ ਹੁਣ ਜਦੋਂ ਤੁਸੀਂ ਛੱਡਣ ਗਏ ਨਾ ਉਦਾਂ, ਫਿਰ ਵੀ ਇੱਕ ਵਾਰੀ ਜੀਆਂ ਦਾ ਵੇਖ ਕੇ ਆਇਓ ਵੀ ਕਿੱਦਾਂ ਬੋਲਦੇ ਆ, ਕਿੱਦਾਂ ਗਾਉਂਦੇ ਆ। ਜਾਣਾ ਤੇ ਹੁਣ ਤੁਹਾਨੂੰ ਪੈਣਾ ਹੀ ਆ ਕਿਉਂਕਿ ਹੁਣ ਭਾਜੀ ਤੇ ਘਰ ਨਹੀਂ ਹੈਗੇ।
ਨਹੀਂ ਨਹੀਂ ਜਾਣਾ ਨਹੀਂ ਪੈਣਾ, ਉਹਨੇ ਆਪ ਜਾਣਾ ਬੱਸੇ।
ਅੱਛਾ।
ਮੈਂ ਸੋਚਣ ਡਿਆ ਸੀਗਾ ਕਿ ਮੈਂ ਇੱਕ ਵਾਰੀ ਲਵਲੀ ਭਾਈ ਨੂੰ ਫੋਨ ਨਾ ਕਰਕੇ ਵੇਖਾਂ, ਪੁੱਛਣਾ ਮੈਂ ਇੱਕ ਵਾਰੀ ਵੀ ਸਭ ਕੁਝ ਠੀਕ ਠਾਕ ਹੈਗਾ, ਸਹੀ ਹੈ। ਕੱਟ ਲਾਇਓ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਹਾਂਜੀ ਹਾਂਜੀ, ਜਾਣ ਡਏ। ਠੀਕ ਹੈ। ਹੋਰ ਭਾਜੀ ਠੀਕ ਠਾਕ ਜੀ?
ਵੀ ਕੋਈ ਗੱਲਬਾਤ ਨਹੀਂ ਹੈ।
ਰੁਪਿੰਦਰ ਵੀ ਕਹਿੰਦੀ ਕਹਿੰਦੀ ਮੇਰੀ ਗੱਲ ਹੁੰਦੀ ਰਹਿੰਦੀ ਆ। ਚਲੋ ਰੱਬ ਕਰੇ ਵੀ ਹੁੰਦੀ ਰਹਿੰਦੀ ਹੋਵੇ ਤੇ ਸਭ ਕੁਝ ਠੀਕ ਠਾਕ ਹੀ ਹੋਵੇ, ਤੇ ਕੋਈ ਗੱਲ ਨਹੀਂ, ਕਿਸੇ ਦਿਨ ਇਹਨੂੰ ਜਦੋਂ ਜਾਣਾ ਹੋਏਗਾ ਨਾ, ਇਹਨੇ ਕੱਟ ਲਿਓ, ਫਿਰ ਕਹਿਣਾ ਨੀ ਨਾ ਆਪਾਂ।
ਹਾਂਜੀ।
ਗੁੱਸੇ ਵੀ ਜਾਣ ਕੇ ਹੋਇਆ ਵਾ ਕਿ ਕੋਈ ਗੱਲ ਨਹੀਂ ਬਾਤ ਨਹੀਂ।
ਉਹ ਚੱਲ ਯਾਰ, ਤੂੰ ਆਪ ਕਰ ਲਾ ਜੇ ਨਹੀਂ ਕਰਦਾ ਤੇ।
ਇੱਕ ਮਿੰਟ। ਹਾਏ, ਮੈਂ ਤਾਂ ਸਵਾਦ ਹੀ ਕੀਤੇ ਆ। ਜਦੋਂ ਚੰਗਾ ਕੰਮ ਹੋ ਜਾਂਦਾ ਵਾ ਫੇਰ ਕਿਹਾ ਕਰੋ ਮੈਂ ਕੀਤਾ ਵਾ, ਜੇ ਕੋਈ ਮਾੜਾ ਕੰਮ ਹੋ ਜਾਂਦਾ ਵਾ ਫੇਰ ਮੇਰਾ ਨਾਂ ਲੈ ਦਿਆ ਕਰੋ।
ਕਹਿੰਦੀ ਫੇਰ ਕੋਈ ਗੱਲ ਨਹੀਂ।
ਵੇਖਾਂ, ਇੱਕੋ ਗੱਲ ਹੀ ਕਰੀ ਜਾਣ ਡੇ ਆ। ਜੇ ਉਹ ਗੱਡੀ ਦੇ ਦਿੰਦੇ, ਮੈਂ ਕੱਲੀ ਨੇ ਤਾਂ ਨਹੀਂ ਚਲਾਉਣੀ, ਸਾਰੇ ਟੱਬਰ ਨੇ ਬਹਿ ਕੇ ਜਾਇਆ ਕਰਨਾ ਸੀ।
ਤੇ ਹੁਣ ਵੀ ਤੇ ਮੁੰਡੇ ਨੇ ਚਲਾਉਣੀ ਹੈ, ਤੂੰ ਚਲਾਉਣੀ ਚਲਾਉਣੀ।
ਹੁਣ ਮੇਰੀਆਂ ਗਲਤੀਆਂ ਡਹਿ ਪਏ ਜੇ ਕੱਢਣ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇੱਕੋ ਗੱਲ ਕਰੀ ਜਾਂਦੀ ਆ, ਗੱਡੀ ਨਹੀਂ ਆਈ, ਗੱਡੀ ਨਹੀਂ ਆਈ। ਚਲੋ ਹੁਣ ਗਈ ਆ ਵਿਚਾਰੀ, ਹੌਸਲਾ ਤੇ ਕਰ ਵੀ ਕੀ ਕਰੀ ਜਾਂਦੀ ਵੀ ਗੱਡੀ ਲੈ ਕੇ ਆਏ, ਗੱਡੀ ਲੈ ਕੇ ਆਏ। ਉਹਨੇ ਵਿਚਾਰੀ ਆਪਣੇ ਭਰਾ ਨੂੰ, ਮਾਂ ਨੂੰ ਕਹੂਗੀ, ਕਰਨਗੇ ਕੋਈ ਨਾ ਕੋਈ ਹੱਲ।
ਫੋਨ ਹੀ ਬੰਦ ਕਰਦਾ ਮੇਰਾ ਜੀ ਕਰਨ ਡਿਆ। ਇਹੀ ਕਹਿਣਾ ਹੋਣਾ ਇਹਨੇ ਕਿ ਮੈਨੂੰ ਸੱਦ ਲਓ ਇੱਥੇ। ਪੁੱਤ ਕੋਈ ਗੱਲ ਨਹੀਂ।
ਉਹ ਤਾਂ ਕੋਈ ਗੱਲ ਨਹੀਂ।
ਇੱਕ ਤੇ ਆ ਬਾਰ-ਬਾਰ ਫੋਨ ਕਰੀ ਜਾਣ ਡਈ ਆ, ਪਤਾ ਨਹੀਂ ਹੁਣ ਇਹਨੇ ਕੀ ਕਹਿਣਾ ਵਾ।
ਮੂੰਹ ਬਣਾ ਕੇ ਬੈਠਾ ਸੀ, ਸਾਰੇ ਰਸਤੇ 'ਚ ਬੋਲਿਆ ਹੀ ਨਹੀਂ।
ਮੂੰਹ ਤੇ ਉਹਨੇ ਇੱਥੇ ਹੀ ਬਣਾਇਆ ਸੀ। ਉਹਦਾ ਜੀ ਕਰਦਾ ਮੈਂ ਲੈ ਆਵਾਂ ਇੱਥੇ।
ਇੱਥੋਂ।
ਉਹਦਾ ਜੀ ਕਰਦਾ ਵਾ ਕਿ ਮੈਂ ਰੁਪਿੰਦਰ ਨੂੰ ਇੱਥੇ ਲੈ ਆਵਾਂ। ਹੁਣ ਮੰਮੀ ਤੇ ਮੰਨਦੇ ਨਹੀਂ ਆ, ਤੇ ਮੰਮੀ ਵੀ ਸੱਚੇ ਆਪਣੇ ਥਾਂ। ਸਾਡੀ ਨਾ ਬੇਇੱਜ਼ਤੀ ਹੋਣ ਡਈ ਆ ਥਾਂ ਥਾਂ ਤੇ।
ਸੰਦੀਪ ਸਾਡੀ ਨਾ
ਬੇਇੱਜ਼ਤੀ ਕਰਵਾਉਣ ਡਈ ਆ ਥਾਂ ਥਾਂ ਤੇ।
ਉਹ ਸੰਦੀਪ।
ਉਹਦਾ ਜੀ ਕਰਦਾ ਵਾ ਕਿ ਰੁਪਿੰਦਰ ਨੂੰ ਮੈਂ ਇੱਥੇ ਲੈ ਆਵਾਂ, ਤੇ ਮੰਮੀ ਨਹੀਂ ਮੰਨਦੇ ਹੈਗੇ।
ਮੰਮੀ ਨੇ ਸੰਦੀਪ, ਲੋਕੀ ਗੱਲਾਂ ਕਰਦੇ ਹੀ ਆ, ਪਤਾ ਲੋਕਾਂ ਨੂੰ ਸਾਰਾ ਹੀ ਆ ਵੀ ਨੌ ਘਰ ਹੈ ਨਹੀਂ ਆ।
ਆਈ ਕਿਉਂ ਨਹੀਂ?
ਇਹ ਇਹ ਸੋਚਦੇ ਆ ਪਤਾ ਕਿਸੇ ਨੂੰ ਨਹੀਂ ਆ।
ਹੋਇਆ ਇਹਨਾਂ ਨੂੰ ਜਾ ਹੀ ਲੈਣ ਦਿੰਦੀ ਆ, ਬਾਅਦ ਵਿੱਚ ਹੀ ਕਰੂੰਗੀ ਫੋਨ।
ਹੂੰ ਜੋ ਤੁਹਾਡੀ
ਤੇ ਫਿਰ ਵਿਹਲੀ ਨੇ ਬਹਿਣਾ।
ਤੇ ਚੱਲ ਕੋਈ ਗੱਲ ਨਹੀਂ, ਪੇਕੇ ਆਈ ਆ ਹੁਣ ਚਾਰ ਦਿਨ ਸੁੱਖ ਤੇ ਲੈਣ ਆਈ ਆ।
ਆਨੇ ਉਹ ਤੇ ਹੈ ਹੀ ਆ।
ਠੀਕ ਹੈ, ਤੇ ਕਿੱਦਾਂ ਭਾਜੀ ਦਾ ਆਇਆ ਫੋਨ? ਦਿੰਦੇ ਤੇ ਫਿਰ ਆਪੇ ਵੀਰ ਤੇਰੇ ਟਾਈਮ ਕੱਢ ਕੇ ਕਦੇ ਨਾ ਕਦੇ ਲੈ ਜਾਂਦੇ।
ਨਹੀਂ ਨਹੀਂ ਪਤਾ ਤੇ ਤਾਂ ਕਰਕੇ ਮੈਂ ਕਿਹਾ ਚੱਲ ਦੋ ਚਾਰ ਦਿਨ ਹੋਰ ਰਹਿ ਪੈਣੀ ਆ।
ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ ਨਾ।
ਹਾਂਜੀ।
ਲੈ ਇੱਥੇ ਬੈਠੇ ਬਾਹਰ ਤੇ ਮੈਂ ਅੰਦਰ ਲੱਭਣ ਡਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ।
ਆਜੋ ਵੀਰ ਜੀ।
ਠੀਕ ਠਾਕ ਆ?
ਹਾਂਜੀ ਵਧੀਆ, ਠੀਕ ਠਾਕ ਆ।
ਭਾਜੀ ਚਲ ਗਏ ਕੱਲ ਦੇ ਬਾਹਰ
ਹਾਂਜੀ ਉਹ ਚਲ ਗਏ ਆ।
ਡਿਊਟੀ ਆ? ਬਿਲਕੁਲ ਸੁੱਤੇ। ਲੈ ਮੈਂ ਉੱਥੇ ਅੰਦਰ ਲੱਭਣ
ਹੁਣ ਹਾਸਾ ਨਿਕਲ।
ਮੈਂ ਉੱਥੇ ਅੰਦਰ ਲੱਭਣ ਡਿਆ ਤੇ ਤੁਸੀਂ ਬਾਹਰ ਆ ਕੇ ਬੈਠੇ।
ਆਜੋ ਵੀਰ ਜੀ, ਬਾਹਰ ਉਦਾਂ ਹੀ ਬਹਿ ਗਈ, ਮੈਂ ਕਿਹਾ ਚੱਲ ਮੌਸਮ ਠੰਡਾ ਜਿਹਾ ਹੋਇਆ ਸੀ ਥੋੜਾ।
ਠੀਕ ਆ। ਨਹੀਂ ਮੌਸਮ ਤੇ ਠੀਕ ਵਾ, ਮੀਂਹ ਵੀ ਪੈ ਜੇ ਨਾ।
ਹਾਂਜੀ। ਹਾਂਜੀ ਫੋਨ ਆਇਆ ਸੀ।
ਮੇਰਾ ਵੀ ਕੰਮ ਚ ਇਦਾਂ ਸਿਰ ਦਿੱਤਾ ਵਾ ਵੀ ਜਾਣ ਕੇ ਤੇ ਮਿਲਣੀ ਆ, ਮਿਲਿਆ ਨਹੀਂ ਗਿਆ ਯਾਰ,
ਕੋਈ ਟੈਨਸ਼ਨ ਨਹੀਂ ਹੈਗੀ ਤਾਂ ਹੀ ਪੁੱਛਣ ਦੇ ਆ। ਮੈਂ ਕੀ ਕਰਾਂ ਸੱਚੀ, ਫਸ ਹੀ ਗਈ ਆ।
ਫਸ ਹੀ ਗਈਆਂ।
Two one two one.
ਏਦਾਂ ਨਾ ਕਰਾਂ, ਮੰਮੀ ਹੁਣ ਆਉਣੀ ਆ, ਉਹ ਹਲੇ ਕੰਮ ਡੇ ਆ ਕਰਨ। ਚੁੱਪ ਕਰਕੇ ਨਾ ਬੈਗ 'ਚ ਪਾਵਾਂ ਕੱਪੜੇ ਤੇ ਚਲੀ ਜਾਂਦੀ ਆ। ਕਿਉਂ?
ਹੋਵੇ ਤੇ ਹੁਣ ਜਦੋਂ ਤੁਸੀਂ ਛੱਡਣ ਗਏ ਨਾ ਉੱਦਾਂ, ਫਿਰ ਵੀ ਇੱਕ ਵਾਰੀ ਜੀਆਂ ਦਾ ਵੇਖ ਕੇ ਆਇਓ ਵੀ ਕਿੱਦਾਂ ਬੋਲਦੇ ਆ, ਕਿੱਦਾਂ ਗਾਉਂਦੇ ਆ। ਜਾਣਾ ਤੇ ਹੁਣ ਤੁਹਾਨੂੰ ਪੈਣਾ ਹੀ ਆ ਕਿਉਂਕਿ ਹੁਣ ਭਾਜੀ ਤੇ ਘਰ ਨਹੀਂ ਹੈਗੇ।
ਨਹੀਂ ਨਹੀਂ ਜਾਣਾ ਨਹੀਂ ਕਿ ਪੈਣਾ, ਉਹਨੇ ਆਪ ਜਾਣਾ ਬੱਸੇ।
ਅੱਛਾ।
ਮੈਂ ਸੋਚਣ ਡਿਆ ਸੀਗਾ ਕਿ ਮੈਂ ਇੱਕ ਵਾਰੀ ਲਵਲੀ ਭਾਈ ਨੂੰ ਫੋਨ ਨਾ ਕਰਕੇ ਵੇਖਾਂ, ਪੁੱਛਣਾ ਮੈਂ ਇੱਕ ਵਾਰੀ ਵੀ ਸਭ ਕੁਝ ਠੀਕ ਠਾਕ ਹੈਗਾ, ਸਹੀ ਹੈ। ਕੱਟ ਲਾਇਓ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋ? ਠੀਕ ਹੈ। ਹੋਰ ਭਾਜੀ ਠੀਕ ਠਾਕ ਜੀ?
ਵੀ ਕੋਈ ਗੱਲਬਾਤ ਨਹੀਂ ਹੈ।
ਰੁਪਿੰਦਰ ਵੀ ਕਹਿੰਦੀ ਕਹਿੰਦੀ ਮੇਰੀ ਗੱਲ ਹੁੰਦੀ ਰਹਿੰਦੀ ਆ। ਚਲੋ ਰੱਬ ਕਰੇ ਵੀ ਹੁੰਦੀ ਰਹਿੰਦੀ ਹੋਵੇ ਤੇ ਸਭ ਕੁਝ ਠੀਕ ਠਾਕ ਹੀ ਹੋਵੇ, ਤੇ ਕੋਈ ਗੱਲ ਨਹੀਂ, ਕਿਸੇ ਦਿਨ ਇਹਨੂੰ ਜਦੋਂ ਜਾਣਾ ਹੋਏਗਾ ਨਾ ਇਹਨੇ ਕੱਟ ਲਿਓ, ਫਿਰ ਕਹਿਣਾ ਨੀ ਨਾ ਆਪਾਂ।
ਹਾਂਜੀ।
ਗੁੱਸੇ ਵੀ ਜਾਣ ਕੇ ਹੋਇਆ ਵਾ ਕਿ ਕੋਈ ਗੱਲ ਨਹੀਂ ਬਾਤ ਨਹੀਂ।
ਉਹ ਚੱਲ ਯਾਰ ਤੂੰ ਆਪ ਕਰ ਲਾ ਜੇ ਨਹੀਂ ਕਰਦਾ ਤੇ।
ਇੱਕ ਮਿੰਟ। ਹਾਏ ਮੈਂ ਤਾਂ ਸਵਾਦ ਦੇ ਕੀਤੇ ਆ। ਜਦੋਂ ਚੰਗਾ ਕੰਮ ਹੋ ਜਾਂਦਾ ਵਾ ਫੇਰ ਕਿਹਾ ਕਰੋ ਮੈਂ ਕੀਤਾ ਵਾ, ਜੇ ਕੋਈ ਮਾੜਾ ਕੰਮ ਹੋ ਜਾਂਦਾ ਵਾ ਫੇਰ ਮੇਰਾ ਨਾਂ ਲੈ ਦਿਆ ਕਰੋ।
ਕਹਿੰਦੀ ਫੇਰ ਕੋਈ ਗੱਲ ਨਹੀਂ।
ਵੇਖਾਂ ਇੱਕੋ ਗੱਲ ਹੀ ਕਰੀ ਜਾਣ ਡੇ ਆ। ਜੇ ਉਹ ਗੱਡੀ ਦੇ ਦਿੰਦੇ ਮੈਂ ਕੱਲੀ ਨੇ ਤਾਂ ਨਹੀਂ ਚਲਾਉਣੀ, ਸਾਰੇ ਟੱਬਰ ਨੇ ਬਹਿ ਕੇ ਜਾਇਆ ਕਰਨਾ ਸੀ।
ਤੇ ਹੁਣ ਵੀ ਤੇ ਮੁੰਡੇ ਨੇ ਚਲਾਉਣੀ ਹੈ, ਤੂੰ ਚਲਾਉਣੀ ਚਲਾਉਣੀ।
ਹੁਣ ਮੇਰੀਆਂ ਗਲਤੀਆਂ ਡਹਿ ਪਏ ਜੇ ਕੱਢਣ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇੱਕੋ ਗੱਲ ਕਰੀ ਜਾਂਦੀ ਆ, ਗੱਡੀ ਨਹੀਂ ਆਈ, ਗੱਡੀ ਨਹੀਂ ਆਈ। ਚਲੋ ਹੁਣ ਗਈ ਆ ਵਿਚਾਰੀ, ਹੌਸਲਾ ਤੇ ਕਰ ਵੀ ਕੀ ਕਰੀ ਜਾਂਦੀ ਵੀ ਗੱਡੀ ਲੈ ਕੇ ਆਏ, ਗੱਡੀ ਲੈ ਕੇ ਆਏ। ਉਹਨੇ ਵਿਚਾਰੀ ਆਪਣੇ ਭਰਾ ਨੂੰ, ਮਾਂ ਨੂੰ ਕਹੂਗੀ, ਕਰਨਗੇ ਕੋਈ ਨਾ ਕੋਈ ਹੱਲ।
ਫੋਨ ਹੀ ਬੰਦ ਕਰਦਾ ਮੇਰਾ ਜੀ ਕਰਨ ਡਿਆ। ਇਹੀ ਕਹਿਣਾ ਹੋਣਾ ਇਹਨੇ ਕਿ ਮੈਨੂੰ ਸੱਦ ਲਓ ਇੱਥੇ। ਪੁੱਤ ਕੋਈ ਗੱਲ ਨਹੀਂ।
ਉਹ ਤਾਂ ਕੋਈ ਗੱਲ ਨਹੀਂ।
ਇੱਕ ਤੇ ਆ ਬਾਰ-ਬਾਰ ਫੋਨ ਕਰੀ ਜਾਣ ਡਈ ਆ, ਪਤਾ ਨਹੀਂ ਹੁਣ ਇਹਨੇ ਕੀ ਕਹਿਣਾ ਵਾ।
ਮੂੰਹ ਬਣਾ ਕੇ ਬੈਠਾ ਸੀ, ਸਾਰੇ ਰਸਤੇ 'ਚ ਬੋਲਿਆ ਹੀ ਨਹੀਂ।
ਮੂੰਹ ਤੇ ਉਹਨੇ ਇੱਥੇ ਹੀ ਬਣਾਇਆ ਸੀ। ਉਹਦਾ ਜੀ ਕਰਦਾ ਮੈਂ ਲੈ ਆਵਾਂ ਇੱਥੇ।
ਇੱਥੋਂ।
ਉਹਦਾ ਜੀ ਕਰਦਾ ਵਾ ਕਿ ਮੈਂ ਰੁਪਿੰਦਰ ਨੂੰ ਇੱਥੇ ਲੈ ਆਵਾਂ। ਹੁਣ ਮੰਮੀ ਤੇ ਮੰਨਦੇ ਨਹੀਂ ਆ, ਤੇ ਮੰਮੀ ਵੀ ਸੱਚੇ ਆਪਣੇ ਥਾਂ। ਸਾਡੀ ਨਾ ਬੇਇੱਜ਼ਤੀ ਹੋਣ ਡਈ ਆ ਥਾਂ ਥਾਂ ਤੇ।
ਸੰਦੀਪ ਸਾਡੀ ਨਾ
ਬੇਇੱਜ਼ਤੀ ਕਰਵਾਉਣ ਡਈ ਆ ਥਾਂ ਥਾਂ ਤੇ।
ਉਹ ਸੰਦੀਪ।
ਉਹਦਾ ਜੀ ਕਰਦਾ ਵਾ ਕਿ ਰੁਪਿੰਦਰ ਨੂੰ ਮੈਂ ਇੱਥੇ ਲੈ ਆਵਾਂ, ਤੇ ਮੰਮੀ ਨਹੀਂ ਮੰਨਦੇ ਹੈਗੇ।
ਮੰਮੀ ਨੇ ਸੰਦੀਪ, ਲੋਕੀ ਗੱਲਾਂ ਕਰਦੇ ਹੀ ਆ, ਪਤਾ ਲੋਕਾਂ ਨੂੰ ਸਾਰਾ ਹੀ ਆ ਵੀ ਨੌ ਘਰ ਹੈ ਨਹੀਂ ਆ।
ਆਈ ਕਿਉਂ ਨਹੀਂ?
ਇਹ ਇਹ ਸੋਚਦੇ ਆ ਪਤਾ ਕਿਸੇ ਨੂੰ ਨਹੀਂ ਆ।
ਹੋਇਆ ਇਹਨਾਂ ਨੂੰ ਜਾ ਹੀ ਲੈਣ ਦਿੰਨੀ ਆ, ਬਾਅਦ ਵਿੱਚ ਹੀ ਕਰੂੰਗੀ ਫੋਨ।
ਹੂੰ ਜੋ ਤੁਹਾਡੀ
ਤੇ ਫਿਰ ਵਿਹਲੀ ਨੇ ਬਹਿਣਾ।
ਤੇ ਚੱਲ ਕੋਈ ਗੱਲ ਨਹੀਂ, ਪੇਕੇ ਆਈ ਆ ਹੁਣ ਚਾਰ ਦਿਨ ਸੁੱਖ ਤੇ ਲੈਣ ਆਈ ਆ।
ਆਨੇ ਉਹ ਤੇ ਹੈ ਹੀ ਆ।
ਠੀਕ ਹੈ, ਤੇ ਕਿੱਦਾਂ ਭਾਜੀ ਦਾ ਆਇਆ ਫੋਨ? ਦਿੰਦੇ ਤੇ ਫਿਰ ਆਪੇ ਵੀ ਤੇਰੇ ਟਾਈਮ ਕੱਢ ਕੇ ਕਦੇ ਨਾ ਕਦੇ ਲੈ ਜਾਂਦੇ।
ਨਹੀਂ ਨਹੀਂ ਪਤਾ ਤੇ ਤਾਂ ਕਰਕੇ ਮੈਂ ਕਿਹਾ ਚੱਲ ਦੋ ਚਾਰ ਦਿਨ ਹੋਰ ਰਹਿ ਪੈਣੀ ਆ।
ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ ਨਾ।
ਹਾਂਜੀ।
ਲੈ ਇੱਥੇ ਬੈਠੇ ਬਾਹਰ ਤੇ ਮੈਂ ਅੰਦਰ ਲੱਭਣ ਡਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ।
ਆਜੋ ਵੀਰ ਜੀ।
ਠੀਕ ਠਾਕ ਆ?
ਹਾਂਜੀ ਵਧੀਆ, ਠੀਕ ਠਾਕ।
ਭਾਜੀ ਚਲ ਗਏ ਕੱਲ ਦੇ ਬਾਹਰ?
ਹਾਂਜੀ ਉਹ ਚਲ ਗਏ ਆ।
ਡਿਊਟੀ ਆ ਬਿਲਕੁਲ ਸੁੱਤੇ। ਲੈ ਮੈਂ ਉੱਥੇ ਅੰਦਰ ਲੱਭਣ
ਹਾਸਾ ਨਿਕਲ।
ਮੈਂ ਉੱਥੇ ਅੰਦਰ ਲੱਭਣ ਡਿਆ ਤੇ ਤੁਸੀਂ ਬਾਹਰ ਆ ਕੇ ਬੈਠੇ।
ਆਜੋ ਵੀਰ ਜੀ, ਬਾਹਰ ਉਦਾਂ ਹੀ ਪੈ ਗਈ, ਮੈਂ ਕਿਹਾ ਚੱਲ ਮੌਸਮ ਠੰਡਾ ਜਿਹਾ ਹੋਇਆ ਸੀ ਥੋੜਾ।
ਆ ਨਹੀਂ, ਮੌਸਮ ਤੇ ਠੀਕ ਵਾ।
ਹਾਂਜੀ।
ਮੀਂਹ ਵੀ ਪੈ ਜੇ ਨਾ।
ਹਾਂਜੀ ਫੋਨ ਆਇਆ ਸੀ।
ਮੇਰਾ ਵੀ ਕੰਮ ਚ ਇਦਾਂ ਸਿਰ ਦਿੱਤਾ ਵਾ ਵੀ ਜਾਣ ਕੇ ਤੇ ਮਿਲਣੀ ਆ, ਮਿਲਿਆ ਨਹੀਂ ਗਿਆ ਯਾਰ।
ਕੋਈ ਟੈਨਸ਼ਨ ਨਹੀਂ ਹੈਗੀ ਤਾਂ ਹੀ ਪੁੱਛਣ ਦੇ ਆ। ਮੈਂ ਕੀ ਕਰਾਂ ਸੱਚੀ, ਫਸ ਹੀ ਗਈ ਆ।
ਫਸ ਹੀ ਗਈਆਂ।
Two one. Two one.
ਇਦਾਂ ਨਾ ਕਰਾਂ, ਮੰਮੀ ਹੁਣ ਆਮਨੀ ਆ, ਉਹ ਹਲੇ ਕੰਮ ਡੇ ਆ ਕਰਨ। ਚੁੱਪ ਕਰਕੇ ਨਾ ਬੈਗ 'ਚ ਪਾਵਾਂ ਕੱਪੜੇ ਤੇ ਚਲੀ ਜਾਂਦੀ ਆ। ਕਿਉਂ?